ਕਿਉਂ ਭਾਵੁਕ ਹੋ ਰਹੇ ਹੋ?
ਮੁੰਡਾ ਨਸ਼ਾ ਕਰਦਾ। ਕਰੂਗਾ ਕਿਰਪਾ ਮਹਾਰਾਜ ਦੀ, ਕਿਰਪਾ ਮਾਲਕ ਦੀ, ਬਹੁਤ ਕਿਰਪਾ ਹੈ।
ਹਾਂਜੀ, ਕਿਵੇਂ? ਬਿਲਕੁਲ ਬਿਲਕੁਲ ਬਿਲਕੁਲ।
ਬੱਚੇ ਵੀ ਭੁੱਲ ਜਾਂਦੇ ਆ ਜਿਹੜੇ ਨਸ਼ਾ ਕਰਦੇ।
ਭਾਵੁਕ ਹੋ ਰਹੇ ਹੋ?
ਬਹੁਤ ਕਿਰਪਾ ਹੈ, ਉਹ ਤੋਂ ਮੰਗਦੀ ਆ।
ਹਾਂਜੀ।
ਸੁੱਖ ਸ਼ਾਂਤੀ ਬਹੁਤ ਆ ਘਰ ਦੇ ਵਿੱਚ, ਬਸ ਇੱਕ ਇਹੋ ਹੀ ਆ, ਮਾਲਕਾ ਤਾਂ ਬਹੁਤ ਕੁਛ ਆ, ਬਸ ਇੰਨਾ ਵਾ ਇਹ ਨਸ਼ਾ ਨਿਕਲ ਜੇ ਮੇਰੇ ਪਰਿਵਾਰ ਚੋਂ, ਨਸ਼ਾ ਨਿਕਲ ਜੇ।
ਅੱਛਾ ਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਮਹਾਰਾਜ ਗਾੜੀ ਇਹ ਬੇਨਤੀ ਆ ਵੀ ਜਿਹੜੀ ਜ਼ਹਿਰ ਫੈਲੀ ਆ ਨਾ ਆਪਣੇ ਪੰਜਾਬ ਦੇ ਵਿੱਚ, ਉਹ ਨਿਕਲੇ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਨੇ ਹੋ ਤੁਸੀਂ?
ਅਸੀਂ ਵਾਹਿਗੁਰੂ ਆਉਂਦੇ ਆ ਮੁੰਡਿਆਂ ਤੋਂ, ਹੈਗੇ ਤਰਨ ਤਾਰਨ ਦੇ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਬਹੁਤ ਮਹੀਨਾ ਹੋ ਗਿਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਂਦੇ? ਅੱਛਾ ਜੀ।
ਹਾਂਜੀ, ਬਸ ਮਹਾਰਾਜ ਗਾੜੀ ਇਹ ਬੇਨਤੀ ਆ ਵੀ ਜਿਹੜੀ ਜ਼ਹਿਰ ਫੈਲੀ ਆ ਨਾ ਆਪਣੇ ਪੰਜਾਬ ਦੇ ਵਿੱਚ, ਉਹ ਨਿਕਲੇ, ਉਹਦਾ ਕਰਕੇ ਆਉਂਦੇ ਆ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਤੇ ਕੋਈ ਮਨੋਕਾਮਨਾ ਤੁਹਾਡੀ ਪੂਰੀ ਕੀਤੀ ਹੋਵੇ ਬਾਬਾ ਦੀਪ ਸਿੰਘ ਜੀ ਨੇ, ਸਾਂਝੀ ਕਰੋ।
ਸਭ ਕਰੀ ਜਾਂਦੇ ਮਹਾਰਾਜ, ਕਰੀ ਜਾਂਦੇ ਆ, ਜਿੰਨਾ ਕੁ ਮੰਗੀ ਦਾ ਦੇ ਦਿੰਦੇ ਆ।
ਹਾਂਜੀ। ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਟਾਈਮ?
ਹਾਂਜੀ,
ਅੱਛਾ ਜੀ। ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਆਨੰਦ, ਸਭ ਕੁਝ ਭੁੱਲ ਜਾਂਦਾ, ਸਭ ਕੁਝ ਭੁੱਲ ਜਾਂਦਾ, ਬੱਚੇ ਵੀ ਭੁੱਲ ਜਾਂਦੇ ਆ ਜਿਹੜੇ ਨਸ਼ਾ ਕਰਦੇ।
ਹਾਂਜੀ। ਭਾਵੁਕ ਹੋ ਰਹੇ ਹੋ? ਕਿਉਂ ਭਾਵੁਕ ਹੋ ਰਹੇ ਹੋ?
ਮੁੰਡਾ ਨਸ਼ਾ ਕਰਦਾ।
ਕੋਈ ਨਹੀਂ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ।
ਕਰੂਗਾ ਕਿਰਪਾ ਮਹਾਰਾਜ ਦੀ, ਕਿਰਪਾ ਮਾਲਕ ਦੀ, ਬਹੁਤ ਕਿਰਪਾ ਹੈ, ਬਹੁਤ ਕਿਰਪਾ ਹੈ, ਉਹ ਤੋਂ ਮੰਗਦੀ ਆ।
ਹਾਂਜੀ, ਕਿਵੇਂ? ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ। ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਤੇ ਹੁਣ ਦੇ ਜੀਵਨ 'ਚ?
ਸੁੱਖ ਸ਼ਾਂਤੀ ਬਹੁਤ ਆ ਘਰ ਦੇ ਵਿੱਚ, ਬਸ ਇੱਕ ਇਹੋ ਹੀ ਆ, ਮਾਲਕਾ ਤਾਂ ਬਹੁਤ ਕੁਛ ਆ, ਬਸ ਇੰਨਾ ਵਾ ਇਹ ਨਸ਼ਾ ਨਿਕਲ ਜੇ ਮੇਰੇ ਪਰਿਵਾਰ ਚੋਂ, ਨਸ਼ਾ ਨਿਕਲ ਜੇ।
ਅੱਛਾ ਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਬਹੁਤ
ਜਿਹੜੀਆਂ ਘਰੇ ਬੈਠੀਆਂ ਸੰਗਤਾਂ ਜੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਕਹਿੰਦੇ ਤੁਸੀਂ ਵੀ ਆਓ, ਸਭ ਦਾ ਭਲਾ ਮੰਗੋ।
ਹਾਂਜੀ, ਬਿਲਕੁਲ।
ਵਾਹਿਗੁਰੂ ਬਹੁਤ ਕਿਰਪਾ ਵਾ, ਬੜੀ ਕਿਰਪਾ ਸ਼ਹੀਦਾਂ ਸਿੰਘਾਂ ਦੀ, ਬਾਬਾ ਅਮਰਦੀਪ ਸਿੰਘ ਬਹੁਤ ਜ਼ਿਆਦਾ ਕਿਰਪਾ ਵਾ ਮਾਲਕ ਦੀ, ਬਹੁਤ ਕਿਰਪਾ ਵਾ, ਬਹੁਤ ਕਿਰਪਾ ਨੰਬਰ ਸ਼ਹੀਦਾਂ ਦੀ, ਬੜੀ ਕਿਰਪਾ ਵਾ ਜੀ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਬੜਾ ਸ਼ੁਕਰਾਨਾ ਮਹਾਰਾਜ ਦੇ ਗੜੀ, ਬਹੁਤ ਸ਼ੁਕਰਾਨਾ ਕਰਦੇ ਆ ਮਹਾਰਾਜ ਦੇ ਗੜੀ,
ਕਿੱਦਾਂ ਦਾ ਮਹਿਸੂਸ ਕਰਦੇ ਹੋ, ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬੜਾ ਆਨੰਦ ਮਿਲਦਾ, ਬਹੁਤ ਆਨੰਦ ਮਿਲਦਾ ਮਹਾਰਾਜ ਦੇ ਘਰ ਆ ਕੇ ਨਾ, ਇੰਨੀ ਕੁ ਸ਼ਾਂਤੀ ਮਿਲਦੀ, ਨਾ ਧੁੱਪ ਨਾ ਛਾਂ, ਕੁਛ ਨੀ ਪਤਾ ਲੱਗਦਾ।
ਹਾਂਜੀ।
ਬਹੁਤ ਮਾਲਕ ਦੀ ਕਿਰਪਾ ਵਾ ਜੀ, ਬਹੁਤ ਕਿਰਪਾ।
ਹਾਂਜੀ। ਹਰੇਕ ਬੁੱਧਵਾਰ ਆਇਆ ਕਰੋਗੇ ਹੁਣ ਚੁਪਹਿਰਾ ਕਰ?
ਹਾਂਜੀ, ਆਉਂਦੇ ਆ ਜੀ, ਮਹਾਰਾਜ ਸੱਦੀ ਜਾਂਦਾ, ਆਈ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ, ਆਉਂਦੇ ਆ। ਅਸੀਂ ਸਾਰੀ ਸੰਗਤ ਆਵੇ, ਜਿਹੜੇ ਉੱਧਰ ਉੱਧਰ ਭੁੜਕਦੇ ਆ ਉਹ ਨਾ ਭੜਕਣ, ਬਸ ਗੁਰੂ ਦੇ ਚਰਨੀ ਲੱਗ ਜਾਣ, ਬਾਬੇ ਸ਼ਹੀਦਾਂ ਦੇ ਚਰਨੀ ਲੱਗ ਜਾਣ।
ਹਾਂਜੀ। ਹਾਂਜੀ।
ਬਸ ਅਸੀਂ ਤਾਂ ਜਿਹੜੇ ਆਪਣੇ ਗੁਰੂ ਨੂੰ ਛੱਡ ਕੇ ਕੋਈ ਹੋਰ ਵੀ ਪਾਸੇ ਭੜਕਦੇ ਆ, ਉਹ ਵੀ ਨਾ ਭੜਕਣ, ਆਣ ਕੇ ਗੁਰੂ ਸਾਹਿਬ ਦੇ ਚਰਨੀ ਲੱਗਣ।
ਹਾਂ ਹਾਂਜੀ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਮੇਰਾ ਬੱਚਾ ਬਸ ਸੁਧਰ ਜੇ ਮਹਾਰਾਜ, ਕਿਰਪਾ ਕਰੀ ਦੋ ਮਾਲਕ।
ਹਾਂਜੀ, ਬਿਲਕੁਲ। ਠੀਕ ਹੈ ਜੀ। ਕਿਉਂ ਭਾਵੁਕ ਹੋ ਰਹੇ ਹੋ?
ਮੁੰਡਾ ਨਸ਼ਾ ਕਰਦਾ।
ਕਰੂਗਾ ਕਿਰਪਾ ਮਹਾਰਾਜ ਦੀ ਕਿਰਪਾ ਮਾਲਕ ਦੀ ਬਹੁਤ ਕਿਰਪਾ ਹੈ।
ਹਾਂਜੀ, ਕਿਵੇਂ? ਬਿਲਕੁਲ ਬਿਲਕੁਲ ਬਿਲਕੁਲ।
ਬੱਚੇ ਵੀ ਭੁੱਲ ਜਾਂਦੇ ਆ ਜਿਹੜੇ ਨਸ਼ਾ ਕਰਦੇ।
ਭਾਵੁਕ ਹੋ ਰਹੇ ਹੋ?
ਬਹੁਤ ਕਿਰਪਾ ਹੈ, ਉਹ ਤੋਂ ਹੀ ਮੰਗਦੀ ਆ।
ਹਾਂਜੀ।
ਸੁੱਖ ਸ਼ਾਂਤੀ ਬਹੁਤ ਆ ਘਰ ਦੇ ਵਿੱਚ, ਬਸ ਇੱਕ ਇਹੋ ਹੀ ਆ, ਮਾਲਕਾ ਤਾਂ ਬਹੁਤ ਕੁਛ ਆ, ਬਸ ਇੰਨਾ ਵਾ ਇਹ ਨਸ਼ਾ ਨਿਕਲ ਜੇ ਮੇਰੇ ਪਰਿਵਾਰ ਚੋਂ, ਨਸ਼ਾ ਨਿਕਲ ਜੇ।
ਅੱਛਾ ਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਮਹਾਰਾਜ ਗਾੜੀ ਇਹ ਬੇਨਤੀ ਆ ਵੀ ਜਿਹੜੀ ਜ਼ਹਿਰ ਫੈਲੀ ਆ ਨਾ ਆਪਣੇ ਪੰਜਾਬ ਦੇ ਵਿੱਚ, ਉਹ ਨਿਕਲੇ।
ਹਾਂਜੀ।